ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੋਏ ਨੇ। ਦੱਸ ਦਈਏ ਕਿ ਜਿੱਥੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਉੱਥੇ ਹੀ ਹੁਣ ਜਥੇਦਾਰ ਪਟਨਾ ਸਾਹਿਬ ਦੇ ਗਿਆਨੀ ਰਣਜੀਤ ਸਿੰਘ ਜੀ ਮਸਕੀਨ, ਗਿਆਨੀ ਰਣਜੀਤ ਸਿੰਘ ਗੋਰੇ ਮਸਕੀਨ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿੱਖ ਕੌਮ ਨੂੰ ਢਾਹ ਲਾਉਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਕਿਤੇ ਨਾ ਕਿਤੇ ਜ਼ਿੰਮੇਵਾਰ।
ਦਾਸ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ, ਜਥੇਦਾਰ ਪਟਨਾ ਸਾਹਿਬ, ਇਹ ਸਾਰੀ ਕੌਮ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ, ਥੋੜ੍ਹਾ ਜਿਹਾ ਸਖਤ ਫੈਸਲੇ ਕਰਨ ਦੀ ਲੋੜ ਹੈਗੀ ਹੈ। ਜੇ ਇਸ ਦੀ ਗਹਿਰਾਈ 'ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ। ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ, ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ। ਤੁਸੀਂ ਇਸ ਦੀ ਪਾਰਟੀ ਪੱਧਰ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ, ਐਗਜ਼ੈਕਟਿਵ ਕਮੇਟੀ ਆਪਣੇ ਪੱਧਰ ਤੇ, ਸਿੱਖ ਸੰਸਥਾਵਾਂ ਆਪਣੇ ਪੱਧਰ ਤੇ ਜਾਂਚ ਕਰਾ ਲੈਣ। ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ, ਮੇਰਾ ਖਿਆਲ ਹੈ 23 ਤੱਕ ਉਹ ਜਥੇਦਾਰ ਰਹੇ ਨੇ। ਉਹਨਾਂ ਨੇ ਪੰਥ ਨੂੰ ਕੀ ਉਹਨਾਂ ਦੀ ਦੇਣ ਹੈਗੀ ਹੈ? ਪੰਥ ਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ? ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ, ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ। ਉਹਦੇ 'ਚ ਸ਼੍ਰੋਮਣੀ ਕਮੇਟੀ ਦੇ ਹੀ 16 ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ 'ਚੋਂ ਕਢਵਾ ਦਿੱਤਾ। ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ, ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ। ਉਹਦੀ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ, ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ, ਇੱਕ ਬਹੁਤ ਵੱਡੇ ਲੇਖਕ, ਇੱਕ ਬਹੁਤ ਵੱਡੇ ਸੰਪਾਦਕ, ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਥੇਦਾਰ ਤਾਂ ਮੈਂ ਹੀ ਹਾਂ ਤੇ ਮੈਂ ਹੀ ਵਿਦਵਾਨ ਹਾਂ ਕੌਮ 'ਚ, ਹੋਰ ਕੋਈ ਕਿਵੇਂ ਹੋ ਜਾਏ, ਮੇਰੇ ਰਹਿੰਦੇ ਹੋਇਆਂ ਉਹਨੂੰ ਪਾਸੇ ਕਰਵਾ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਅੱਜ ਹੁਣ ਬੋਲੇ ਸਰਦਾਰ ਵਿਰਸਾ ਸਿੰਘ ਵਲਟੋਹਾ, ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾ ਦਿੱਤਾ। ਔਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਭਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ। ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ, ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਕੱਲ੍ਹ ਤੱਕ ਤਾਂ ਯਤੀਮ ਸੀ, ਕਹਿੰਦੇ ਸੀ ਮੈਂ ਯਤੀਮ ਹਾਂ, ਮੈਨੂੰ ਸ਼੍ਰੋਮਣੀ ਕਮੇਟੀ ਨੇ ਪਾਲਿਆ, ਮੈਨੂੰ ਪੜ੍ਹਾਇਆ, ਮੇਰਾ ਘਰ ਨਹੀਂ ਕਿਤੇ। ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ। ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ, ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ, ਉਹ ਤੁਹਾਨੂੰ ਕਿੱਥੋਂ ਮਿਲੀਆਂ? ਉਹ ਤੁਸੀਂ ਕਿੱਥੋਂ ਲਿਆਂਦੀਆਂ ਨੇ? ਪੰਥ ਨੂੰ ਜਾਂ ਸੰਬੰਧਿਤ ਧਿਰਾਂ ਨੂੰ ਇਹਦੀ ਜਾਂਚ ਕਰਾਉਣੀ ਚਾਹੀਦੀ ਵੀ ਐਡੀਆਂ ਵੱਡੀਆਂ ਪ੍ਰਾਪਰਟੀਆਂ ਇੰਨੇ ਥੋੜ੍ਹੇ ਸਮੇਂ ਵਿੱਚ ਕਿਵੇਂ ਬਣਦੀਆਂ ਨੇ। ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ, ਪੰਥਕ ਸ਼ਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ 'ਚ ਤੁਸੀਂ ਗੈਰ ਹਾਜ਼ਰ ਸੀ।
ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ ਇਜਲਾਸ ਸੀ, ਉਹਦੇ 'ਚ ਤੁਸੀਂ ਗੈਰ ਹਾਜ਼ਰ ਸੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਜਿਹੜਾ ਹੁਣ ਨਿਕਲਿਆ ਗੁਰਪੁਰਬ ਮਹਾਰਾਜ ਦਾ 555ਵਾਂ, ਉਹਦੇ ਵਿੱਚ ਤੁਸੀਂ ਪੰਥ ਦੀ ਗੈਰ ਹਾਜ਼ਰ, ਤੁਸੀਂ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ। ਤੁਹਾਡਾ ਮਤਲਬ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ? ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ। ਸਾਰੇ ਸਿੱਖ ਗਏ, ਦੁਕਾਨਾਂ ਬੰਦ ਕਰਕੇ, ਕਾਰੋਬਾਰ ਛੱਡ ਕੇ, ਬੱਚੇ ਪੜ੍ਹਾਈਆਂ ਛੱਡ ਕੇ, ਠੰਡ ਨਾ ਵਿਚਾਰਦੇ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹ ਸੁਲਤਾਨਪੁਰ ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ। ਸਾਰੇ ਸਿੰਘ ਸਾਹਿਬਾਨ ਆਏ, ਤੁਸੀਂ ਗੈਰ ਹਾਜ਼ਰ ਹੋ, ਤੁਸੀਂ ਦੁਬਈ ਫਿਰਦੇ ਹੋ, ਤੁਸੀਂ ਕਿਤੇ ਹੋਰ ਫਿਰਦੇ ਹੋ। ਇਹ ਲਿਫਾਫਿਆਂ ਦੇ ਚੱਕਰ 'ਚ ਤਾਂ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ? ਇਸ ਕਰਕੇ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਸੋਚੋ ਸਿੰਘ ਸਾਹਿਬ ਜੀ, ਤੁਹਾਡਾ ਫਰਜ਼ ਬਣਦਾ ਹੈ। ਅੱਜ ਤੁਸੀਂ ਕਹਿ ਰਹੇ ਹੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ ਤੇ ਤਨਖਾਹੀਏ ਨੇ, ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲਿਆ। ਫਿਰ ਤੁਸੀਂ ਆਪਣੇ ਅਕੀਦੇ ਨੂੰ ਦੇਖੋ, ਤੁਸੀਂ ਆਪਣੇ ਹਿਰਦੇ ਨੂੰ ਦੇਖੋ, ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ, ਫਿਰ ਤੁਸੀਂ ਕੀ ਇੱਕ ਤਨਖਾਹੀਏ ਦੇ ਲਾਏ ਹੋਏ ਜਥੇਦਾਰ ਹੋ, ਉਹਦੀ ਪਾਰਟੀ ਦੇ ਲਾਏ ਹੋਏ ਜਥੇਦਾਰ ਹੋ, ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਾਏ ਹੋਏ ਜਥੇਦਾਰ ਹੋ? ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ, ਇਹ ਕਹਿੰਦਿਆਂ ਹੋਇਆਂ ਕਿ ਮੈਂ ਇੱਕ ਤਨਖਾਹੀਏ ਦਾ ਲਾਇਆ ਹੋਇਆ ਜਥੇਦਾਰ ਨਹੀਂ ਰਹਿਣਾ। ਤੁਸੀਂ ਜਥੇਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾ ਰਹੇ ਹੋ। ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ, ਪੰਥਕ ਵਿਦਵਾਨਾਂ ਦਾ ਘਾਣ ਹੋ ਰਿਹਾ, ਪੰਥਕ ਹਸਤੀਆਂ ਦਾ ਘਾਣ ਹੋ ਰਿਹਾ, ਪੰਥਕ ਲੀਡਰਾਂ ਦਾ ਘਾਣ ਹੋ ਰਿਹਾ, ਤੇ ਤੁਸੀਂ ਚੁੱਪ ਕਰਕੇ ਬੈਠੇ ਹੋ। ਜਸਟਿਸ ਡਿਲੇਡ, ਜਸਟਿਸ ਡਿਨਾਈਡ ਵਾਲੀ ਗੱਲ ਨਾ ਕਰੋ। ਤੇ ਇਸ ਗੱਲ ਵਿੱਚ ਧਿਆਨ ਰੱਖੋ ਕਿ हवा का रुख भी देख ऐ आग लगाने वाले, उड़कर चिंगारी ना कोई तेरे घर पहुंचे। ਐਸਾ ਨਾ ਹੋਵੇ ਕਿ ਤੁਹਾਡਾ ਆਪਣਾ ਹੀ ਨੁਕਸਾਨ ਹੋਵੇ, ਔਰ ਆਪਣਾ ਹੀ ਨੁਕਸਾਨ ਹੋ ਰਿਹਾ। ਅਗਰ ਪੰਥ ਦਾ ਨੁਕਸਾਨ ਹੋ ਰਿਹਾ ਤਾਂ ਤੁਹਾਡਾ ਆਪਣਾ ਹੀ ਨੁਕਸਾਨ ਹੋ ਰਿਹਾ। ਇਹ ਪਦਵੀਆਂ, ਇਹ ਮਾਣ ਸਨਮਾਨ ਗੁਰੂ ਪੰਥ ਦੀਆਂ ਦਿੱਤੀਆਂ ਹੋਈਆਂ ਨੇ, ਤੇ ਜੇ ਗੁਰੂ ਪੰਥ ਹੀ ਨਾ ਰਿਹਾ ਤਾਂ ਫਿਰ ਉਹ ਬੋਲ ਸਾਨੂੰ ਗਿਆਨੀ ਗਿਆਨ ਸਿੰਘ ਦੇ ਯਾਦ ਕਰਨੇ ਚਾਹੀਦੇ ਨੇ ਕਿ पंथ की रहेगी तो ग्रंथ की रहेगी नाथ, पंथ की ना रही तो ग्रंथ कौन मानेगा। ਅੱਜ ਤੁਸੀਂ ਬੇਅਦਬੀਆਂ ਦੀ ਗੱਲ ਕਰ ਰਹੇ ਹੋ, ਨਿੰਦਨੀਯ ਹੈ, ਇਹਦੀ ਭਿਆਨਕ ਨਿੰਦਾ ਕਰਨੀ ਚਾਹੀਦੀ ਹੈ। ਪਰ ਜੇ ਤੁਸੀਂ ਪੰਥ ਨੂੰ ਕਮਜ਼ੋਰ ਕਰਨ ਵਿੱਚ ਤੁਹਾਡਾ ਹੱਥ ਸ਼ਾਮਲ ਹੋਇਆ ਤਾਂ ਫਿਰ ਤੁਹਾਡੀ ਪੰਥ ਕੱਲ੍ਹ ਨੂੰ ਨਿੰਦਾ ਨਹੀਂ ਕਰੇਗਾ? ਤੁਹਾਨੂੰ ਪੰਥ ਕਿਵੇਂ ਬਖਸ਼ੇਗਾ? ਤੁਸੀਂ ਕਿਹਦੇ ਕੋਲ ਜਾ ਕੇ ਕਹੋਗੇ? ਤੁਹਾਡਾ ਲਗਾਤਾਰ ਗੁਰਪੁਰਬਾਂ ਤੋਂ ਗਾਇਬ ਹੋਣਾ, ਇਜਲਾਸ ਤੋਂ ਗਾਇਬ ਹੋਣਾ ਦੱਸਦਾ ਹੈ ਆਪਣੇ ਆਪ ਵਿੱਚ ਕਿ ਤੁਸੀਂ ਪੰਥ ਦੇ ਨਾਲ ਨਹੀਂ ਹੋ। ਇਸ ਕਰਕੇ ਤੁਹਾਨੂੰ ਪੰਥ ਤੇ ਰਹਿਣ, ਪੰਥ ਦੀ ਪਦਵੀ ਤੇ ਰਹਿਣ ਦਾ ਜਿਹੜਾ ਅਖਲਾਕੀ ਹੱਕ ਵੀ ਨਹੀਂ ਹੈਗਾ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਸਖਤ ਫੈਸਲਾ ਲਓ। ਤੁਸੀਂ ਕਿਉਂ ਨਹੀਂ ਫੈਸਲਾ ਲੈਂਦੇ? ਤੁਸੀਂ 1986 ਦਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਉਹ ਸਖਤ ਫੈਸਲਾ ਯਾਦ ਕਰੋ, ਜਦੋਂ ਉਹਨਾਂ ਨੇ ਸਖਤ ਫੈਸਲੇ ਲਏ ਸੀ। ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਬੰਦਾ ਪੰਥ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਤੁਸੀਂ ਆਪਣੀ ਇਨਕੁਆਇਰੀ ਕਰਾ ਲਓ, ਮੇਰੇ ਕਹਿਣ ਤੇ ਨਹੀਂ।
ਦੱਸ ਦਈਏ ਕਿ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਨੇ। ਵਿਰਸਾ ਸਿੰਘ ਵਲਟੋਹਾ ਨੇ ਇੰਨਾ ਕਹਿ ਦਿੱਤਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦੇ, ਜਿਹਦੇ ਚੱਲਦਿਆਂ ਹੁਣ ਪਟਨਾ ਸਾਹਿਬ ਦੇ ਜਥੇਦਾਰ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਡੇ ਸਵਾਲ ਚੱਕੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਇਹਨਾਂ ਸਵਾਲਾਂ ਦਾ, ਇਹਨਾਂ ਜਿਹੜੇ